ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਕ੍ਰਾਈਮ ਸਟੋਰੀ, ਯਾਨੀ ਕਿ ਸੱਚੀ ਘਟਨਾ ਲੈ ਕੇ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਨਾਲ। ਤੇ ਉਮੀਦ ਕਰਦੇ ਹਾਂ ਵੀ ਅੱਜ ਦੀ ਸਟੋਰੀ ਹੈ ਜਿਹੜੀ, ਉਹਨੂੰ ਦੇਖ ਕੇ, ਸੁਣ ਕੇ ਤੁਸੀਂ ਆਪਣੀ ਰਾਏ ਆ ਜਿਹੜੀ ਕਮੈਂਟਾਂ ਦੇ ਵਿੱਚ ਜ਼ਰੂਰ ਦਿਓਗੇ ਜੀ। ਤੇ ਦਿਓ, ਕਿਉਂਕਿ ਤੁਹਾਡੇ ਸੁਝਾਅ ਸਾਡੇ ਲਈ ਬਹੁਤ ਕੀਮਤੀ ਨੇ ਜੀ। ਤੇ ਕਹਾਣੀ ਹੈ ਜਿਹੜੀ ਇਹ ਘਟਨਾ ਦੀ, ਸਾਰਾ ਕਿਰਿਆਕਰਮ ਹੈ ਜਿਹੜਾ ਸ਼ੁਰੂ ਹੁੰਦਾ ਜੀ ਕੇਰਲ ਦੇ ਵਿੱਚ। ਇੱਕ ਲੜਕਾ ਸਫ਼ਰ ਕਰ ਰਿਹਾ ਹੁੰਦਾ ਹੈ, ਜਿਹਦਾ ਨਾਂ ਸ਼ਾਹਰਜ਼ਾਰ ਹੁੰਦਾ। ਸ਼ਾਹਰਜ਼ਾਰ ਜਦੋਂ ਸਫ਼ਰ ਕਰ ਰਿਹਾ ਹੁੰਦਾ ਤੇ ਅੱਗੇ ਜਾ ਕੇ ਇੱਕ ਪਿੰਡ ਦੇ ਵਿੱਚ ਸਟਾਪ ਤੇ ਜਾ ਕੇ ਬੱਸ ਹੈ ਜਿਹੜੀ ਰੁਕਦੀ ਹੈ। ਉੱਥੋਂ ਇੱਕ ਲੜਕੀ ਚੜ੍ਹਦੀ ਹੈ ਗਰੀਸ਼ਾ। ਗਰੀਸ਼ਾ ਦੇਖਦੀ ਹੈ ਜੀ ਕਿਤੇ ਵੀ ਸੀਟ ਹੈ ਜਿਹੜੀ ਨਹੀਂ ਹੁੰਦੀ ਤੇ ਸੀਟ ਹੈ ਜਿਹੜੀ ਸਿਰਫ ਸ਼ਾਹਰਜ਼ਾਰ ਦੇ ਨਾਲ ਹੀ ਖਾਲੀ ਹੁੰਦੀ ਹੈ ਤੇ ਉਹ ਉੱਥੇ ਆ ਕੇ ਬੈਠ ਜਾਂਦੀ ਹੈ। ਜਦੋਂ ਬੈਠਦੀ ਹੈ ਜੀ, ਉਹ ਇੱਕ ਦੂਜੇ ਨੂੰ ਉਸ ਵਕਤ ਬਿਲਕੁਲ ਵੀ ਨਹੀਂ ਜਾਣਦੇ ਹੁੰਦੇ, ਨਾ ਹੀ ਕੋਈ ਪਹਿਚਾਣ ਹੁੰਦੀ ਹੈ। ਹੌਲੀ ਹੌਲੀ ਸਫ਼ਰ ਦੇ ਦੌਰਾਨ ਉਹਨਾਂ ਦੀ ਗੱਲਬਾਤ ਹੁੰਦੀ ਹੈ, ਇੱਥੋਂ ਤੱਕ ਕਿ ਉਹ ਫੋਨ ਨੰਬਰ ਵੀ ਐਕਸਚੇਂਜ ਕਰ ਲੈਂਦੇ ਆ, ਇੱਕ ਦੂਜੇ ਨੂੰ ਦੱਸ ਦਿੰਦੇ ਆ। ਫੋਨ ਨੰਬਰ ਤੋਂ ਹੀ ਉਹਨਾਂ ਦੀ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੁੰਦਾ, ਫਿਰ ਦੋਸਤੀ ਤੇ ਫਿਰ ਪਿਆਰ। ਉਹਨਾਂ ਕਦੀ ਉਹ ਘੁੰਮਣ ਜਾਂਦੇ ਆ, ਕਦੀ ਪਾਰਕਾਂ 'ਚ ਮਿਲਦੇ ਆ ਜੀ, ਹਨਾ। ਇਦਾਂ ਦਾ ਸਿਲਸਿਲਾ ਜਿਹੜਾ ਸਾਲ ਡੇਢ ਸਾਲ ਚੱਲਦਾ ਰਹਿੰਦਾ। ਉਹਨਾਂ ਨੂੰ ਦੇਖ ਕੇ ਲੱਗਦਾ ਨਹੀਂ ਵੀ ਕੋਈ ਇਹਨਾਂ ਦਾ ਰਿਸ਼ਤਾ ਅੱਗੇ ਜਾ ਕੇ ਕੋਈ ਲੜਾਈ ਝਗੜਾ ਇਹਨਾਂ ਦੇ ਵਿੱਚ ਹੋਊਗਾ ਜਾਂ ਕੋਈ ਤਕਰਾਰ ਹੈ ਜਿਹੜਾ ਇਹਨਾਂ ਦੇ ਵਿੱਚ ਹੋ ਸਕਦਾ ਹੈ। ਦਿਨ ਬੀਤਦੇ ਜਾਂਦੇ ਆ ਜੀ ਤੇ ਗਰੀਮਾ ਇੱਕ ਦਿਨ ਕਹਿੰਦੀ ਵੀ ਆਪਾਂ, ਕਹਿੰਦੀ ਮੇਰੇ ਘਰ ਦੇ ਵੀ ਲੜਕਾ ਦੇਖਦੇ ਫਿਰਦੇ ਆ ਮੇਰੇ ਵਾਸਤੇ, ਤੇ ਉਹ ਕਹਿੰਦਾ ਵੀ ਤੂੰ ਹੋਰ ਨਾਲ ਕਿਵੇਂ ਵਿਆਹ ਕਰਾ ਸਕਦੀ ਹੈ, ਵੀ ਤੂੰ ਤਾਂ ਮੈਨੂੰ ਪਿਆਰ ਕਰਦੀ ਹੈ। ਤੇ ਗਰੀਸ਼ਾ ਦੇ ਘਰ ਵਾਲੇ ਜਿਹੜਾ ਰਿਸ਼ਤਾ ਦੇਖ ਰਹੇ ਹੁੰਦੇ ਜੀ, ਉਹ ਮੁੰਡਾ ਫੌਜੀ ਹੁੰਦਾ ਹੈ ਤੇ ਗਰੀਸ਼ਾ ਵੀ ਉਸੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ। ਉਹਨੂੰ ਐਂ ਲੱਗਦਾ ਹੁੰਦਾ ਵੀ ਮੇਰਾ ਜਿਹੜਾ ਫਿਊਚਰ ਹੈ ਇਹ ਮੁੰਡੇ ਨਾਲ ਸੇਫ ਹੋ ਜਾਊਗਾ, ਵਧੀਆ ਤਨਖਾਹ ਆਊਗੀ ਵੀ। ਤੇ ਉਧਰ ਸ਼ਾਰਜਾਰ ਹੁੰਦਾ ਜਿਹੜਾ, ਉਹ ਬੀਐਸਸੀ ਕਰ ਰਿਹਾ ਹੁੰਦਾ ਜੀ ਤੇ ਗਰੀਸ਼ਾ ਗ੍ਰੈਜੂਏਸ਼ਨ ਕਰ ਰਹੀ ਹੁੰਦੀ ਇੰਗਲਿਸ਼ ਦੇ ਵਿੱਚ। ਤੇ ਉਹਨੂੰ ਕਹਿੰਦੀ ਹੈ ਵੀ ਨਹੀਂ, ਕਹਿੰਦੀ ਵੀ ਮੇਰੀ ਤਾਂ ਕਹਿੰਦੀ ਕੁੰਡਲੀ 'ਚ ਦੋਸ਼ ਹੈ ਤੇ ਵੀ ਮੇਰਾ ਤਾਂ ਪਹਿਲਾਂ ਵਾਲਾ ਘਰ ਵਾਲਾ ਮਰ ਜੂਗਾ ਜੇ ਉਹ। ਕਹਿੰਦਾ ਮੈਂ ਨਹੀਂ ਮੰਨਦਾ ਇਹਨਾਂ ਚੀਜ਼ਾਂ ਨੂੰ, ਵੀ ਜੇ ਤੁਸੀਂ ਹੁਣ ਇੰਨਾ ਅੱਗੇ ਵੱਧ ਕੇ ਮੈਂ ਪਿੱਛੇ ਨਹੀਂ ਪੈਰ ਪੱਟ ਸਕਦਾ। ਤੇ ਉਹ ਜੀ ਇੱਕ ਚਰਚ ਦੇ ਵਿੱਚ ਜਾ ਕੇ ਕੋਰਟ ਮੈਰਿਜ ਆ ਜਿਹੜੀ ਕਰਵਾ ਲੈਂਦੇ ਆ, ਪਹਿਲਾਂ ਚਰਚ 'ਚ ਫਿਰ ਕੋਰਟ ਮੈਰਿਜ। ਹੁਣ ਗਰੀਮਾ, ਗਰੀਸ਼ਾ ਸੌਰੀ, ਆਪਣੇ ਘਰ ਚਲੀ ਜਾਂਦੀ ਹੈ ਤੇ ਸ਼ਾਰਜਰ ਆਪਣੀ ਸਟੱਡੀ ਹੈ ਜਿਹੜੀ ਕੰਪਲੀਟ ਕਰਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਜੀ, ਜਦੋਂ ਵੀ ਸ਼ਾਰਜ਼ਾਰ ਨੂੰ ਮਿਲਣ ਆਉਂਦੀ ਹੈ ਗਰੀਸ਼ਾ, ਮੰਗਲ ਸੂਤਰ ਪਾ ਕੇ, ਸੰਧੂਰ ਪਾ ਕੇ ਆਉਂਦੀ ਹੈ ਵੀ ਮੈਂ ਤੇਰੀ ਵਾਈਫ ਹੈ, ਇਹ ਜਤਾਉਂਦੀ ਹੈ ਉਹਨੂੰ। ਉਸ ਤੋਂ ਅੱਗੇ ਕੀ ਹੁੰਦਾ ਜੀ, ਤੇ ਦਿਨ ਬੀਤਦੇ ਜਾਂਦੇ ਆ। ਹੁਣ ਗਰੀਸ਼ਾ ਨੂੰ ਉਹ ਚੁਭਣ ਲੱਗ ਗਿਆ ਸੀਗਾ ਸ਼ਾਰਜ਼ਾਰ ਤੇ ਉਹ ਇੱਕ ਦਿਨ ਉਹਨੂੰ ਫੋਨ ਕਰਦੀ ਹੈ, ਕਹਿੰਦੀ ਆਪਾਂ ਇੱਕ ਚੈਲੰਜ ਕਰਦੇ ਹਾਂ ਕੋਲਡ ਡਰਿੰਕ ਪੀਣ ਦਾ। ਉਹ ਨਾਲ ਹੀ ਆਪਣੇ ਦੋ ਠੰਡੇ ਲੈ ਕੇ ਆਉਂਦੇ ਤੇ ਇੱਕ ਠੰਡੇ ਦੇ ਵਿੱਚ ਨਾ ਉਹ 50 ਗੋਲੀਆਂ ਪੈਰਾਸੀਟਾਮੋਲ ਦੀਆਂ ਮਤਲਬ ਮਿਲਾ ਲਿਆਉਂਦੀ ਹੈ, ਜਿਹਦੇ ਨਾਲ ਉਹਦੀ ਡੈਥ ਹੋ ਜਾਏ ਬਿਮਾਰ ਹੋ ਕੇ। ਤੇ ਪਰ ਉਹ ਜਦੋਂ ਪੀਂਦਾ ਤੇ ਘੁੱਟ ਭਰ ਕੇ ਡੋਲ ਦਿੰਦਾ, ਕਹਿੰਦਾ ਵੀ ਇਹ ਤਾਂ ਕੌੜਾ ਹੈਗਾ। ਉਹ ਕਹਿੰਦੀ ਮੇਰਾ ਵੀ ਕੌੜਾ ਹੈਗਾ ਜਾਣ ਕੇ। ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਪਤਾ ਲੱਗ ਗਿਆ, ਉਹ ਦੋਨੋਂ ਪਰੇ ਸੁੱਟ ਦਿੰਦੀ ਹੈ। ਚਲੋ ਜੀ, ਸ਼ਾਰਜਾਰ ਇੰਨਾ ਵਿਸ਼ਵਾਸ ਕਰਦਾ ਹੁੰਦਾ ਗਰੀਸ਼ਾ ਤੇ, ਉਹ ਕੋਈ ਮਾਈਂਡ ਨਹੀਂ ਕਰਦਾ ਹਨਾ ਗੱਲ ਨੂੰ ਇਸ ਨੂੰ। ਦਿਨ ਬੀਤਦੇ ਜਾਂਦੇ ਆ ਜੀ, ਫਿਰ 2022 ਦੇ ਵਿੱਚ ਜਾ ਕੇ ਫਰਵਰੀ ਦੇ ਉਹ ਉਹਨੂੰ ਫੋਨ ਕਰਦੀ ਵੀ ਸਾਡੇ ਘਰੇ ਅੱਜ ਕੋਈ ਨਹੀਂ ਹੈਗਾ, ਤੂੰ ਮੈਨੂੰ ਮਿਲ ਕੇ ਜਾ ਕੇ। ਕਾਫੀ ਟਾਈਮ ਜੀ 2-3 ਦਿਨ ਉਹਨੂੰ ਕੰਪੈਲ ਕਰੀ ਜਾਂਦੀ ਹੈ ਸ਼ਾਰਜ਼ਾਰ ਨੂੰ। ਉਹ ਆਪਣੇ ਦੋਸਤ ਨੂੰ ਲੈ ਕੇ ਮੋਟਰਸਾਈਕਲ ਤੇ ਮਿਲਣ ਚਲਾ ਜਾਂਦਾ ਘਰੇ। ਅੱਗੇ ਜਿਹੜੀ ਗਰੀਸ਼ਾ ਹੁੰਦੀ ਹੈ, ਉਹਦੇ ਮਾਈਂਡ ਦੇ ਵਿੱਚ ਤਾਂ ਉਹਨੂੰ ਖਤਮ ਕਰਨ ਦੀਆਂ ਯੋਜਨਾਵਾਂ ਚੱਲ ਰਹੀਆਂ ਹੁੰਦੀਆਂ ਵੀ ਖਤਮ ਹੋਵੇ ਤਾਂ ਮੈਂ ਫੌਜੀ ਨਾਲ ਵਿਆਹ ਕਰਵਾਉਂਗੀ, ਨਹੀਂ ਵੀ ਇਹਨੇ ਰੌਲਾ ਪਾ ਦੇਣਾ। ਫਿਰ ਕੀ ਹੁੰਦਾ ਹੈ ਜੀ, ਉਹ ਕਹਿੰਦੀ ਕੇਰਲਾ ਦੇ ਵਿੱਚ ਲੋਕ ਕਾੜਾ ਪੀਂਦੇ ਆ ਜੀ, ਤੇ ਕਹਿੰਦੀ ਵੀ ਸਾਡਾ ਜਿਹੜਾ ਉਹ ਕਾੜਾ ਜਿਹਨੂੰ ਦੇਖ ਕੇ ਤੂੰ ਹੱਸਦਾ ਹੁੰਦਾ ਵੀ ਬਹੁਤ ਕੌੜਾ ਹੁੰਦਾ, ਅੱਜ ਚੈਲੰਜ ਕਰਦੇ ਵੀ ਤੂੰ ਪੀ ਸਕਦਾ ਕਿ ਨਹੀਂ। ਵੀ ਫਿਰ ਉਹ ਕਿਉਂਕਿ ਉਹਦਾ ਪਹਿਲਾਂ ਦਾ ਪਲਾਨ ਤਾਂ ਫੇਲ ਹੋ ਚੁੱਕਿਆ ਸੀ, ਤੇ ਉਹ ਪੀ ਲੈਂਦਾ ਜੀ। ਤੇ ਉਹ ਕਾੜੇ ਦੇ ਵਿੱਚ ਉਹ ਕੋਈ ਕੀਟਨਾਸ਼ਕ ਦਵਾਈ ਤੇ ਕੁਛ ਆਪਦੀ ਮੰਮੀ ਦੇ ਗੋਡਿਆਂ ਵਾਲੀ ਦਵਾਈ ਵਗੈਰਾ ਕਾਫੀ ਕੁਛ ਮਿਲਾ ਲਿਆਉਂਦੀ ਹੈ। ਤੇ ਉਸ ਤੋਂ ਬਾਅਦ ਉਹਨੂੰ ਪੀਣ ਸਾਰ ਉਲਟੀ ਆ ਜਾਂਦੀ ਹੈ ਤੇ ਉਹਨੂੰ ਫਰੂਟੀ ਦੇ ਦਿੰਦੀ ਹੈ। ਉਹਨੇ ਕੋਲੇ ਫਰੂਟੀ ਵੀ ਰੱਖੀ ਹੁੰਦੀ ਹੈ ਵੀ ਜੇ ਕੌੜਾ ਕਹਿ ਕੇ ਛੱਡਣ ਲੱਗਿਆ ਤੇ ਇਹ ਪਿਆ ਦੂੰਗੀ। ਉਹ ਫਿਰ ਜਾਣ ਲੱਗਦਾ, ਉਹ ਕਹਿੰਦਾ ਵੀ ਮੇਰੇ ਕਹਿੰਦਾ ਪੇਟ 'ਚ ਦਰਦ ਆ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ। ਗਰੀਸ਼ਾ ਕਹਿੰਦਾ ਮੈਥੋਂ ਬਰਦਾਸ਼ਤ ਨਹੀਂ ਹੋ ਰਿਹਾ, ਵੀ ਕਹਿੰਦਾ ਸ਼ਾਇਦ ਕਾੜੇ ਦਾ ਸਾਈਡ ਇਫੈਕਟ ਹੋ ਗਿਆ। ਕਹਿੰਦਾ ਤੂੰ ਪਹਿਲਾਂ ਕਾੜਾ ਦਿੱਤਾ, ਉੱਤੋਂ ਦੀ ਕਹਿੰਦਾ ਮੈਂ ਫਰੂਟੀ ਪੀ ਲਈ। ਕਹਿੰਦੀ ਹਾਂ ਹਾਂ। ਉਹ ਕਹਿੰਦੀ ਸੌਰੀ ਸੌਰੀ, ਵੀ ਮੈਨੂੰ ਤਾਂ ਕਹਿੰਦੀ ਪਤਾ ਨਹੀਂ ਸੀ ਵੀ ਤੇਰੀ ਤਬੀਅਤ ਖਰਾਬ ਹੋ ਜੂਗੀ, ਮੈਂ ਨਾ ਕਰਦੀ ਚੱਲ ਨਹੀਂ ਤਾਂ ਧੰਦੜੇ ਲਾਉਂਦੀ ਆ ਜੀ ਪੂਰੇ। ਉਸ ਤੋਂ ਬਾਅਦ ਜੀ ਉਹ ਮੋਟਰਸਾਈਕਲ ਤੇ ਬਹਿ ਕੇ ਦੋਸਤ ਦੇ ਨਾਲ ਚਲਾ ਜਾਂਦਾ ਹੈ। ਰਸਤੇ 'ਚ ਵੀ ਉਲਟੀਆਂ ਕਰਦਾ, ਉਹਨੂੰ ਹਰੇ ਰੰਗ ਦੀਆਂ ਵੀ ਉਲਟੀਆਂ ਆਉਂਦੀਆਂ ਨੇ। ਘਰ ਪਹੁੰਚ ਕੇ ਜਿਹਦੀ ਹਾਲਤ ਬਹੁਤ ਬੁਰੀ ਹੋ ਜਾਂਦੀ ਹੈ, ਪਰ ਚੈਟ ਜਾਰੀ ਰੱਖਦੀ ਹੈ ਉਹਦੇ ਨਾਲ ਵੀ ਗਲਤੀ ਹੋ ਗਈ ਮੈਥੋਂ, ਮੈਂ ਤੈਨੂੰ ਕਾੜਾ ਨਹੀਂ ਪਿਆਉਣਾ ਸੀ। ਵੀ ਉਹਦਾ ਧਿਆਨ ਹੈ ਜਿਹੜਾ ਇਸ ਚੀਜ਼ ਤੇ ਨਾ ਜਾਵੇ ਵੀ ਗਰੀਸ਼ਾ ਨੇ ਮੈਨੂੰ ਕੁਛ ਦੇਤਾ। ਵੀ ਪੂਰੀਆਂ ਮਿੱਠੀਆਂ ਮਾਰਦੀ ਹੈ ਜੀ, ਤੇ ਪਰ ਉਹਦੇ ਮਨ 'ਚ ਵੀ ਸ਼ੱਕ ਨਹੀਂ ਹੁੰਦਾ ਸ਼ਹਿਰਜ਼ਾਰ ਦੇ। ਉਹ ਐਡਮਿਟ ਹੋ ਜਾਂਦਾ ਜੀ ਹਸਪੀਟਲ 'ਚ, ਡਾਕਟਰਾਂ ਨੂੰ ਕੋਈ ਸਮਝ ਨਹੀਂ ਆਉਂਦੀ ਵੀ ਕੀ ਗੱਲ ਹੈ। ਉਹਦੇ ਡਾਇਲਿਸਿਸ ਤੇ ਪਹੁੰਚ ਜਾਂਦਾ ਜੀ, ਉਹਦੀ ਸਥਿਤੀ ਇੰਨੀ ਖਰਾਬ ਹੋ ਜਾਂਦੀ ਹੈ। ਪਰ ਉਹ ਕੁੜੀ ਫਿਰ ਵੀ WhatsApp ਤੇ ਜਿਹੜੀ ਚੈਟ ਵਗੈਰਾ ਤੇ ਲੱਗੀ ਰਹਿੰਦੀ ਹੈ ਵੀ ਤੈਨੂੰ ਮੈਂ ਕਾੜਾ ਦਿੱਤਾ, ਸੌਰੀ, ਮੈਨੂੰ ਨਹੀਂ ਪਤਾ ਸੀ ਤੈਨੂੰ ਕੁਛ ਹੋ ਗਿਆ, ਮੈਂ ਤਾਂ ਬਚਦੀ ਨਹੀਂ, ਐਦਾਂ ਦੀਆਂ ਕੁਛ ਗੱਲਾਂ ਕਰੇ ਭਾਈ। ਇੰਨੇ ਜਦੋਂ ICU 'ਚ ਸੀਗਾ ਤੇ ਉਸਦਾ ਪਿਓ ਜਾਂਦਾ ਸ਼ਾਰਜਾਰ ਕੋਲ। ਸ਼ਾਰਜਾਰ ਸਾਰੀ ਗੱਲ ਦੱਸਦਾ ਵੀ ਇਸ ਤਰ੍ਹਾਂ ਇੱਕ ਕੁੜੀ ਹੈ ਗਰੀਸ਼ਾ, ਮੈਂ ਉਹਨੂੰ ਪਿਆਰ ਕਰਦਾ ਸੀ, ਕੋਰਟ ਮੈਰਿਜ ਕਰਾ ਲਈ, ਵਿਆਹ ਹੋਇਆ ਵਿਆ, ਵੀ ਮੈਂ ਉਹਦੇ ਘਰੇ ਮਿਲਣ ਗਿਆ ਸੀ ਆਪਣੇ ਦੋਸਤ ਨਾਲ ਤੇ ਉਹਨੇ ਮੈਨੂੰ ਕਾੜਾ ਦਿੱਤਾ, ਉਦੋਂ ਬਾਅਦ ਮੇਰੀ ਤਬੀਅਤ ਖਰਾਬ ਹੋ ਗਈ। ਫਿਰ ਸ਼ਾਰਜਾਰ ਦਾ ਵੱਡਾ ਭਰਾ ਜੀ ਗਰੀਸ਼ਾ ਨੂੰ ਫੋਨ ਲਾਉਂਦਾ ਵੀ ਜਿਹੜੀ ਦਵਾਈ ਜਾਂ ਕਾੜਾ ਇਹਨੂੰ ਦਿੱਤਾ ਸੀ ਉਹਦਾ ਲੈਵਲ ਸਾਨੂੰ ਭੇਜ ਦੇ ਤਾਂ ਕਿ ਇਹਦਾ ਇਲਾਜ ਆ ਜਿਹੜਾ ਹੋ ਸਕੇ। ਉਹ ਕਹਿੰਦੀ ਉਹ ਤਾਂ ਸ਼ੀਸ਼ੀ ਮੇਰੀ ਮੰਮੀ ਨੇ ਸਿੱਟ ਤੀ, ਸਾਡੇ ਕੋਲ ਤਾਂ ਹੈ ਨਹੀਂ। ਮਤਲਬ ਆਨੇ ਬਹਾਨੇ ਬਹੁਤ ਬਣਾਉਂਦੀ ਹੈ ਜੀ ਉਹ।
ਤੇ ਜਿਸ ਨੂੰ ਸ਼ੱਕ ਹੋ ਜਾਂਦਾ ਉਹਦੇ ਭਰਾ ਨੂੰ ਵੀ ਇਹਦੇ ਨੀਅਤ ਦੇ ਵਿੱਚ ਕੁਝ ਨਾ ਕੁਝ ਖੋਟ ਹੈ ਗੱਲਾਂ ਤੋਂ। ਤੇ ਇੰਨੇ ਦੇ ਵਿੱਚ ਜੀ ਸ਼ਾਰਜਾਰ ਹੈ ਜਿਹੜਾ ਦਮ ਤੋੜ ਜਾਂਦਾ ਹੈ, ਉਹਦੇ ਲੈਬ ਦੇ ਟੈਸਟ ਆਉਂਦੇ, ਉਹਦੇ ਵਿੱਚ ਜ਼ਹਿਰ ਵਗੈਰਾ ਜਿਹੜਾ ਆ ਜਾਂਦਾ ਹੈ। ਤੇ ਉਸ ਤੋਂ ਬਾਅਦ ਉਹ ਕੰਪਲੇਨ ਦਰਜ ਕਰਵਾਉਂਦੇ ਆ ਜੀ ਗਰੀਸ਼ਾ ਦੇ ਵਿਰੁੱਧ। ਥਾਣੇ ਵਾਲੇ ਜਦੋਂ ਗਰੀਸ਼ਾ ਨੂੰ ਫੜ ਕੇ ਲੈ ਕੇ ਆਉਂਦੇ ਆ ਤੇ ਉਹ ਕਹਿੰਦੀ, ਉਹ ਹੋਰ ਹੀ ਕਹਾਣੀਆਂ ਬਣਾਉਂਦੀ ਹੈ ਵੀ ਉਹਨੇ ਮੈਨੂੰ ਮਿਲਣ ਲਈ ਬੁਲਾਇਆ, ਜਦ ਕਿ ਗਰੀਸ਼ਾ ਨੇ ਉਹਨੂੰ ਮਿਲਣ ਲਈ ਬੁਲਾਇਆ ਸੀ। ਫਿਰ ਉਹਦੀ ਚੈਟ ਹੈ ਜਿਹੜੀ ਰਿਕਵਰ ਕੀਤੀ ਜਾਂਦੀ ਹੈ ਜੀ ਤੇ ਉਹਦੀ ਸਰਚ ਹਿਸਟਰੀ ਵਗੈਰਾ ਜਿਹੜੀ ਚੈੱਕ ਕੀਤੀ ਜਾਂਦੀ ਹੈ ਗਰੀਸ਼ਾ ਦੀ, ਜਿਹਦੇ ਵਿੱਚ ਸਾਫ਼ ਜ਼ਾਹਿਰ ਹੋ ਜਾਂਦਾ ਵੀ ਗਰੀਸ਼ਾ ਨੇ ਉਹਨੂੰ ਬੁਲਾਇਆ ਸੀਗਾ, ਪੂਰਾ ਵੀ ਐਂ ਇਮੋਸ਼ਨਲ ਬਲੈਕਮੇਲ ਕਰਕੇ ਆਪਦੇ ਘਰੇ ਬੁਲਾਇਆ ਸੀਗਾ। ਤੇ ਉਸ ਤੋਂ ਬਾਅਦ ਵੀ ਇਹ ਵੀ ਚੀਜ਼ਾਂ ਕਲੀਅਰ ਹੁੰਦੀਆਂ ਜੀ ਵੀ ਜੋ ਗੱਲਬਾਤ ਉਹਨੇ ਕੀਤੀ ਵੀ ਸੌਰੀ ਮੈਂ ਤੈਨੂੰ ਕਾੜਾ ਦਿੱਤਾ, ਇਦਾਂ ਕਰਕੇ ਜੋ ਵੀ ਪ੍ਰਸਥਿਤੀ ਸੀ ਸਾਰੀ, ਤੇ ਗਰੀਸ਼ਾ ਦੇ ਇਨਕੁਆਰੀ ਦੇ ਵਿੱਚ ਦੋਸ਼ੀ ਪਾਈ ਜਾਂਦੀ ਤੇ ਨਾਲ ਉਹਦਾ ਇੱਕ ਚਾਚਾ ਤੇ ਉਹਦੀ ਮਾਂ ਵੀ, ਕਿਉਂਕਿ ਚਾਚੇ ਨੇ ਜਿਹੜੇ ਸਬੂਤ ਮਿਟਾਤੇ ਸੀਗੇ, ਉਹ ਸ਼ੀਸ਼ੀ ਚਾਚੇ ਨੇ ਹੀ ਰਫਾ ਦਫਾ ਕਰਤੀ ਸੀ। ਉਹਦਾ ਚਾਚਾ ਜਿਹੜਾ ਕੀਟਨਾਸ਼ਕ ਦਵਾਈਆਂ 'ਚ ਕੰਮ ਕਰਦਾ ਸੀ ਕੰਪਨੀ 'ਚ, ਤੇ ਗਰੀਸ਼ਾ ਦੀ ਮਾਂ ਨੇ ਵੀ ਇਸ ਵਿੱਚ ਉਹਦਾ ਸਾਥ ਦਿੱਤਾ ਤਾਂ ਕਿ ਮੈਨੂੰ ਲੱਗਦਾ ਸੀ ਮੇਰੀ ਧੀ ਦਾ ਖਹਿੜਾ ਛੁੱਟ ਜੇ, ਹਨਾ। ਮਾਪੇ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੇ ਆ ਜੀ। ਉਸ ਤੋਂ ਬਾਅਦ ਜੀ ਕੋਰਟ ਦੇ ਵਿੱਚ ਕੇਸ ਚਲਾ ਜਾਂਦਾ ਤੇ ਪਹਿਲ ਦੇ ਆਧਾਰ ਤੇ ਕੇਸ ਨੂੰ ਉਹ ਕੀਤਾ ਜਾਂਦਾ। ਜੱਜ ਅੱਗੋਂ ਫੈਸਲਾ ਸੁਣਾਉਂਦਾ ਵੀ ਇਹ ਇੰਚ ਇੰਚ ਕਰਕੇ ਇਹਨੇ ਉਹ ਮੁੰਡੇ ਨੂੰ ਮਾਰਿਆ ਇਸ ਲੜਕੀ ਨੇ, ਕਿਉਂਕਿ ਉਹਦੇ ਪਲਾਨ ਹੀ ਇੰਨੇ ਤਕੜੇ ਸੀਗੇ ਵੀ ਸਿੱਧੀ ਮੌਤ ਹੈ ਜਿਹੜੀ ਉਹਨੂੰ ਨਹੀਂ ਦਿੱਤੀ, ਹਨਾ। ਕਦੇ ਪੈਰਾਸੀਟਾਮੋਲ ਦੀਆਂ ਗੋਲੀਆਂ ਪਾ ਕੇ, ਕਦੇ ਕਿਸੇ ਟੇਢੇ ਮੀਗੇ ਤਾਂ ਢੰਗ ਨਾਲ ਇੰਨਾ ਉਹਦੇ ਅੰਦਰ ਜ਼ਹਿਰ ਦਿੱਤਾ ਗਿਆ ਵੀ ਉਹਦੀ ਮੌਤ ਹੋ ਗਈ। ਫਿਰ ਇਸ ਦੇ ਚੱਲਦੇ ਹੀ ਗਰੀਸ਼ਾ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੁੰਦੀ ਹੈ ਤੇ ਹੁਣ ਗਰੀਸ਼ਾ ਦੇ ਜਿਹੜੇ ਪੇਰੈਂਟ ਹੈ, ਉਹਦੀ ਮਾਤਾ ਬਰੀ ਹੋ ਜਾਂਦੀ ਹੈ ਤੇ ਗਰੀਸ਼ਾ ਦੇ ਚਾਚਾ ਨੂੰ ਸਬੂਤ ਮਿਟਾਉਣ ਦੇ ਆਧਾਰ ਤੇ 3 ਸਾਲਾਂ ਦੀ ਕੈਦ ਹੁੰਦੀ ਹੈ। ਹੁਣ ਗਰੀਸ਼ਾ ਦੇ ਪੇਰੈਂਟ ਨੇ ਹਾਈ ਕੋਰਟ 'ਚ ਅਪੀਲ ਲਾਈ ਹੋਈ ਹੈ ਵੀ ਸਾਡੀ ਕੁੜੀ ਹੈ ਜਿਹੜੀ ਬਰੀ ਹੋਣੀ ਚਾਹੀਦੀ ਹੈ। ਤੇ ਹੁਣ ਤੁਹਾਨੂੰ ਕੀ ਲੱਗਦਾ ਹੈ ਵੀ ਗਰੀਸ਼ਾ ਨੂੰ ਕੋਈ ਸਜ਼ਾ ਮਿਲੂਗੀ ਜਾਂ ਉੱਥੇ ਜਾ ਕੇ ਬਰੀ ਹੋਊਗੀ? ਤੇ ਵੀ ਆਪਣੇ ਰਾਏ ਹੈ ਜਿਹੜੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।